ਕੀ ਨਾਮ ਤੁਹਾਡਾ?
ਸਰ, ਮੇਰਾ ਨਾਮ ਮਾਮਚੰਦ ਹੈ। ਮੇਰੀ ਭਤੀਜੀ ਨੀਤੂ ਦੇਵੀ ਤੇ ਮੇਰੀ ਭਰਜਾਈ ਜੀ ਰੀਟਾ ਦੇਵੀ, ਠੀਕ ਹੈ ਜੀ। ਇਹਨਾਂ ਨੇ ਇੱਕ ਮੇਰਾ ਭਤੀਜਾ ਜੀ ਕਿਡਨੈਪ ਕਰਕੇ ਸੋਨੀ ਐਂਡ ਪਾਰਟੀ, ਸੋਨੀ ਦੇ ਨਾਲ ਸ਼ੇਵਾ ਹੈ ਜੀ, ਠੀਕ ਹੈ ਜੀ। ਬਾਕੀਆਂ ਦੇ ਹੋਰ ਗਰੁੱਪ ਦੇ ਮੈਂਬਰ ਨੇ, 12 ਬੰਦੇ ਨੇ ਨਾਂ ਲਿਖਿਆ FIR 'ਚ। ਇਹ FIR ਦਰਜ ਹੋਈ ਹੋਈ ਹੈ ਜੀ। ਅਸੀਂ ਦੁਬਾਰਾ ਉੱਥੇ ਰਿਕਵਰ ਕੀਤੀ ਸੀ, ਇਹ ਦੁਬਾਰਾ ਫੇਰ ਕੱਲ ਚੱਕੀ ਨਾ, ਕੱਲ ਪਟਿਆਲੇ ਸ਼ਰੇਆਮ ਬਦਮਾਸ਼ੀ ਕਰਕੇ ਜੀ ਉੱਥੋਂ ਚੱਕ ਕੇ ਲਿਆਏ। ਮੇਰੀ ਭਰਜਾਈ ਨੂੰ ਤੇ ਮੇਰੇ ਭਰਾ ਨੂੰ ਵੀ ਮਾਰ ਦੇਣਾ, ਇਹ ਕੁੜੀ ਚੱਕ ਕੇ ਲਿਆਈ ਧੱਕੇ ਨਾਲ। ਜਿਹੜੇ ਬੰਦੇ ਆ ਉਹ ਬਾਕੀ ਕੁੜੀ ਬਿਆਨਾਂ ਦੱਸੂਗੀ, ਮੈਂ ਨਹੀਂ ਕਿਸੇ ਨੂੰ ਜਾਣਦਾ।
ਹੈ ਕਿੱਥੇ ਦੀ ਇਹ?
ਇਹ ਜਿਹੜੀ ਸੋਨੀ ਬਾਹਮਣੀ ਹੈ, ਗੋਬਿੰਦਗੜ੍ਹ ਦੀ ਹੈ ਜੀ। ਇਹ ਗੋਬਿੰਦਗੜ੍ਹ ਦੀ ਹੈ, ਬਿਧੀ ਚੰਦ ਕਲੋਨੀ, ਠੀਕ ਹੈ ਜੀ। ਇਹ ਸੈਕਸ ਰੈਕਟ ਦਾ ਧੰਦਾ ਚਲਾਉਂਦੀ ਹੈ ਬੜਾ ਜ਼ਬਰਦਸਤ ਜੀ। 13 ਪਰਚੇ ਨੇ ਜੀ ਇਸ ਤੇ, ਠੀਕ ਹੈ ਜੀ। ਇਹ ਕੀ ਕਰਦੀ ਹੈ ਜੀ, ਕੁੜੀ ਮੁੰਡੇ ਨੂੰ ਅੰਦਰ ਵੜਾ ਕੇ ਜਦੋਂ ਉਹ ਆਪਣੇ ਗੰਦੀ ਹਾਲਤ 'ਚ ਆਉਂਦੇ ਨੇ, ਫਿਰ ਇਹ ਮੰਮੀ ਡੈਡੀ ਬਣ ਕੇ ਸ਼ਿਵ ਹੋਰੀ ਪਿੱਛੇ ਜਾਂਦੇ ਨੇ। ਜਿਹੜਾ ਬੰਦਾ ਅੰਦਰ ਦੁਕਾਨ ਤੇ ਸੌਦਾ ਲੈਣ ਗਿਆ ਹੁੰਦਾ ਜੀ, ਉਹਨੂੰ ਕੁੱਟਮਾਰ ਕੀਤੀ ਜਾਂਦੀ ਹੈ। ਉਹਦੇ 'ਤੇ ਗੇਮ ਪਾ ਕੇ ਕਈ ਬੰਦੇ ਨੇ ਜੋ ਅਸੀਂ ਵਿਦ ਪ੍ਰੂਫ ਹਾਜ਼ਰ ਕਰ ਸਕਦੇ ਹਾਂ ਜੀ। ਤੇ ਇਹ ਫਿਰ ਉੱਥੇ ਸੈਕਸ ਰੈਕਟ ਚਲਾਉਂਦੇ, ਉਹਨੂੰ ਕੁੱਟ ਕੇ ਵੀ ਸਾਡੀ ਕੁੜੀ ਨਾਲ ਗਲਤ ਕੰਮ ਕਰਦਾ, ਭੇਜਿਆ ਆਪ ਜਾਂਦਾ ਜੀ। ਮੇਰੀ ਬੇਟੀ ਦੇ 18 ਵਿਆਹ ਕੀਤੇ ਹੋਏ ਮੇਰੀ ਭਤੀਜੀ ਦੇ ਜੀ। ਉਹਨਾਂ ਨੂੰ ਉੱਥੇ ਵਿਆਹ ਕੇ ਘਰ ਜਾ ਕੇ, ਜਿਹੜੇ 18 ਬੰਦੇ ਅਸੀਂ ਜਾਣਦੇ ਹਾਂ ਜੀ, ਉਹਨਾਂ ਨੂੰ ਘਰ ਜਾ ਕੇ ਉਹਨਾਂ ਦੇ ਘਰੋਂ ਜਿੰਨਾ ਕੋਈ ਲੋਹਾ, ਸੋਨਾ, ਗਹਿਣੇ, ਪੈਸਾ ਹੁੰਦਾ, ਸੋਨੀ ਬਾਹਮਣੀ ਪਿੱਛੋਂ ਫੋਨ ਕਰਦੀ ਆ ਉਹਨੂੰ ਬਾਹਰ ਮਿਲਣ ਵਾਸਤੇ ਬੁਲਾ ਕੇ, ਪਿੱਛੋਂ ਇਹਦੇ ਬੰਦੇ ਲੈ ਕੇ ਉਹਨੂੰ ਭੱਜ ਜਾਂਦੇ ਆ ਜੀ, ਠੀਕ ਹੈ ਜੀ। ਇਦਾਂ ਗੇਮਾਂ ਪਾ ਪਾ ਕੇ ਇਹਨਾਂ ਨੇ ਪੰਜਾਬ 'ਚ ਫਤਿਹਗੜ੍ਹ ਸਾਹਿਬ ਦੀ ਧਰਤੀ ਤੇ, ਜਿਹੜੀ ਗੁਰੂਆਂ ਦੀ ਧਰਤੀ ਹੈ, ਬੜਾ ਵੱਡਾ ਗੰਦ ਪਾਇਆ ਹੋਇਆ ਜੀ।
ਤੁਹਾਡੀ ਭਤੀਜੀ ਦੀ ਉਮਰ ਕਿੰਨੀ ਹੈ?
ਮੇਰੀ ਭਤੀਜੀ ਦੀ ਉਮਰ 17 ਸਾਲ 3 ਮਹੀਨੇ ਹੈ ਜੀ।
ਨਾਬਾਲਿਗ ਸੀ?
ਇਹ ਨਾਬਾਲਗ ਸੀ 13 ਸਾਲ ਦੀ, ਜਦੋਂ ਸੋਨੀ ਘਰੋਂ ਚੱਕ ਕੇ ਲਿਆਈ। ਮੇਰੇ ਭਰਾ ਨੂੰ ਇਹਨਾਂ ਨੇ, ਮੈਂ ਚੰਡੀਗੜ੍ਹ ਰਹਿੰਦਾ ਜੀ, ਉਹ ਘਨੌਰ ਰਹਿੰਦੇ ਨੇ, ਮੇਰੇ ਸ਼ਰੀਕੇ ਤੋਂ ਲੱਗਦੇ ਭਰਾ। ਮੇਰੇ ਭਰਾ ਨੂੰ ਪਾਰਾ ਦੇ ਕੇ ਉਹਨੂੰ ਮੰਜੇ ਤੇ ਪਾਇਆ ਹੋਇਆ ਜੀ। ਮੇਰੇ ਭਰਾ ਦੇ ਸਾਹਮਣੇ ਮੇਰੀ ਭਤੀਜੀ ਦੀ ਇੱਜ਼ਤ ਲੁੱਟੀ ਗਈ ਉਹਨਾਂ ਦੇ ਗੁੰਡਿਆਂ ਨੇ। ਇੱਜ਼ਤ ਲੁੱਟ ਕੇ ਘਨੌਰ ਥਾਣੇ 'ਚ ਕੰਪਲੇਂਟ ਦਿੱਤੀ ਗਈ ਵੀ ਕੁੜੀ ਦੇ ਬਾਪ ਨੇ ਕੁੜੀ ਨਾਲ ਗਲਤ ਕੰਮ ਕੀਤਾ ਹੋਇਆ। ਮੇਰੀ ਭਰਜਾਈ ਨੂੰ ਕੁੱਟਮਾਰ ਕਰਕੇ ਕਿਡਨੈਪ ਕਰਕੇ ਲੈ ਕੇ ਆਏ। ਅੱਜ ਸਾਡੇ ਕੋਲ ਫਿਰੌਤੀਆਂ ਮੰਗ ਰਿਹਾ, ਵਿਦ ਰਿਕਾਰਡਿੰਗ ਹੈ, ਵੀ 5 ਲੱਖ ਰੁਪਈਆ ਦੇ ਦਿਓ, ਤੁਹਾਡੀ ਕੁੜੀ ਵੀ ਤੇ ਤੁਹਾਡੀ ਭਰਜਾਈ ਵੀ ਛੱਡ ਦਿੰਦੇ ਆ ਜੀ।
ਤੁਸੀਂ
ਅਸੀਂ ਪੁਲਿਸ ਨੂੰ ਦੱਸਿਆ, ਪੁਲਿਸ ਦਾ ਨੈਟਵਰਕ ਇੰਨਾ ਕੁ ਮਾੜਾ ਹੈ ਜੀ ਪੰਜਾਬ 'ਚ, ਪੁਲਿਸ ਨੇ ਸਾਡੀ ਕੋਈ ਮਦਦ ਨਹੀਂ ਕੀਤੀ। ਜਿਹੜੀ FIR ਦਰਜ ਹੋਈ ਹੈ ਜੀ, ਇਹ FIR court ਨੇ ਕੀਤੀ ਵਿਦ ਬਿਆਨਾਂ ਤੇ। ਸਾਡੀ ਪੁਲਿਸ ਮੈਡੀਕਲ ਕਰਾਉਣ ਤੋਂ ਜਵਾਬ ਦੇ ਗਿਆ ਜੀ। ਮੈਂ ਦੁਬਾਰਾ ਆਪਣੇ ਖਰਚੇ ਤੇ ਮੈਡੀਕਲ ਮਾਨਯੋਗ ਪੰਜਾਬ ਐਂਡ ਹਰਿਆਣਾ ਹਾਈ ਕੋਰਟ 'ਚ ਦੁਬਾਰਾ ਰਿਟ ਪਾ ਕੇ, ਮੈਡੀਕਲ ਵਾਸਤੇ ਵੀ ਮੈਨੂੰ ਰਿਟ ਪਾਣੀ ਪਈ, ਰਿਟ ਪਾ ਕੇ ਫਿਰ ਮੈਡੀਕਲ ਕਰਾਇਆ। ਮੈਡੀਕਲ ਬੇਸ ਤੇ ਪਰਚਾ ਦਰਜ ਹੋਇਆ, ਇਸ 'ਚ ਕਿਸੇ ਦੀ ਕੋਈ ਗੱਲਬਾਤ ਨਹੀਂ।
ਤੇ ਇੱਕ ਇਹ ਖੰਨੇ ਤੋਂ ਕਿਵੇਂ ਫੜਿਆ ਜੀ ਇਹ?
ਹੈ?
ਖੰਨੇ ਤੋਂ?
ਖੰਨੇ ਤੋਂ ਅੱਜ ਇਹ ਸਾਡੇ ਤੇ ਝੂਠਾ ਕੇਸ ਬਣਾਉਣ ਵਾਸਤੇ ਇਹ ਇਹਨਾਂ ਨੇ ਮੇਰੀ ਭਤੀਜੀ ਤੋਂ ਕੀ ਕਹਾਇਆ ਵੀ ਮੈਂ ਉਹਦੇ ਨਾਲ ਗਲਤ ਹਾਂ, ਵੀ ਇਹ ਕੁੜੀ ਨੇ ਗਲਤ ਕਰੇ ਵੀ ਇਹਨਾਂ ਕਿਡਨੈਪ ਕਰਕੇ ਰੱਖੀ ਹੋਈ ਹੈ। ਜਦ ਕਿ ਅਸੀਂ ਡੇਲੀ SSP Patiala ਨੂੰ ਕੁੜੀ ਨੂੰ ਮਿਲਾਉਂਦੇ ਨੇ, ਰਜਿੰਦਰਾ ਤੋਂ ਇਲਾਜ ਚੱਲਦਾ, ਡੇਲੀ ਉੱਥੇ ਲੈ ਕੇ ਜਾਂਦੇ ਨੇ। ਕੱਲ ਜਦੋਂ MLA ਸਾਹਿਬ ਨੂੰ ਮੇਰੀ ਭਤੀਜੀ ਤੇ ਮੇਰੀ ਭਰਜਾਈ ਤੇ ਭਰਾ ਮਿਲਣ ਵਾਸਤੇ ਆਏ, ਇਹਨਾਂ ਨੇ ਸ਼ਰੇਆਮ ਗੁੰਡਾਗਰਦੀ ਕਰਕੇ ਉੱਥੋਂ ਮੇਰੀ ਭਤੀਜੀ ਚੱਕੀ ਜੀ।
ਹਾਂਜੀ, 2.5 ਲੱਖ ਰੁਪਏ, 1,30,000 ਰੁਪਏ ਕੁੜੀ ਦੇ ਸਾਹਮਣੇ ਦਿੱਤਾ ਜੀ ਵੀ ਤੂੰ ਇਹ ਤੋਂ ਨਾ ਭੱਜੀ ਤੈਨੂੰ ਮਾਰ ਦਿਆਂਗੇ। ਇਹਨੂੰ ਮਜਬੂਰ ਕਰਤਾ ਜੀ, ਇਹਨਾਂ ਦੇ ਬੰਦੇ ਵਿੱਚ ਮਿਲ ਗਿਆ ਜੀ। ਬੜਾ ਤਗੜਾ ਨੈਟਵਰਕ ਹੈ। ਮੈਂ ਪੰਜਾਬ ਗੌਰਮੈਂਟ ਭਗਵੰਤ ਸਿੰਘ ਮਾਨ ਅੱਗੇ ਰਿਕੁਐਸਟ ਕਰਦਾ ਵੀ ਇਹ ਨੈਟਵਰਕ ਦਾ ਧੰਦਾ ਜੋ ਕੁਛ ਇਹਨੇ ਬਣਾਇਆ, ਇਹਦੇ ਸੋਰਸ ਜਾਂਚ ਕੀਤੇ ਜਾਣ, ਪੈਸਾ ਕਿੱਥੋਂ ਆਉਂਦਾ, ਕੀ ਕੰਮ ਕਰਦੇ ਨੇ ਇਹ, ਲੋਕਾਂ ਤੇ ਗੇਮਾਂ ਪਾਉਂਦੇ। 9 ਤਰੀਕ ਨੂੰ ਗੋਬਿੰਦਗੜ੍ਹ, ਇਸੇ 9 ਤਰੀਕ ਨੂੰ ਗੋਬਿੰਦਗੜ੍ਹ ਇੱਕ ਘਰ 'ਚ ਗੇਮ ਪਾਈ ਗਈ, ਵਿਦ ਪ੍ਰੂਫ ਆ ਸਾਡੇ ਕੋਲ ਜੀ। ਕੋਈ ਸਾਡਾ ਪੁਲਿਸ ਸਾਥ ਨਹੀਂ ਦਿੰਦੀ। ਕੋਈ ਕੰਮ ਕਰਨਾ ਚਾਹੇ ਉੱਥੇ ਜਾ ਕੇ ਦੇਖਿਆ ਜਾਏ ਸੋਨੀ ਕਿੱਦਾਂ ਗੇਮਾਂ ਪਾਉਂਦੀ ਹੈ ਜੀ, ਠੀਕ ਹੈ ਨਾ। ਹਰ ਇੱਕ ਮੁਲਾਜ਼ਮ ਦੇ ਨਾਲ ਨੈਟਵਰਕ ਕੀ ਹੈ ਜੀ ਇਹਦਾ। ਉਹ ਮੁਲਾਜ਼ਮਾਂ ਤੇ ਚੈਨ ਪਾ ਕੇ, ਇੱਕ ਮੁਲਾਜ਼ਮ ਹੈੱਡ ਕਾਂਸਟੇਬਲ ਜੀ, ਇਹ ਹੈੱਡ ਕਾਂਸਟੇਬਲ ਨੂੰ ਅੰਦਰ ਬੁਲਾ ਕੇ ਉਹਦੀ ਪੱਗ ਲਾਹ ਕੇ, ਜੁੱਤੀਆਂ ਮਾਰ ਕੇ, ਕੁੱਟ ਕੇ, ਸਾਰਾ ਮਹੱਲਾ ਗਵਾਹ ਹੈ ਜੀ, ਬਿਧੀ ਚੰਦ ਕਲੋਨੀ ਸਾਰੀ ਗਵਾਹ ਹੈ ਜੀ, ਠੀਕ ਹੈ ਜੀ। ਫਿਰ ਇਹਨਾਂ ਨੇ ਕੀ ਕੀਤਾ ਜੀ, ਘਰ ਦਾ ਸਮਾਨ ਸ਼ਿਵ ਦੇ ਭਰਾਵਾਂ ਔਰ ਜੀਜਿਆਂ ਨੇ ਚੱਕਿਆ ਜੀ ਸਮਾਨ। ਸੋਨੀ ਨੇ ਮੈਨੂੰ ਰਿਕਾਰਡਿੰਗਾਂ ਪਾਈਆਂ ਵੀ ਮੇਰਾ ਸਮਾਨ ਤੂੰ ਚੋਰੀ ਕਰ ਲਿਆ ਜੀ। ਅਸੀਂ ਮੌਕੇ ਤੇ ਐਸਐਚਓ ਸਾਹਿਬ ਗੋਬਿੰਦਗੜ੍ਹ ਦੇ ਪੇਸ਼ ਹੋਏ, ਉਹਨੇ ਮੌਕੇ ਤੇ ਟੀਮ ਭੇਜੀ, ਸਾਰਾ ਰੰਗੇ ਹੱਥੀਂ ਚੋਰ ਫੜੇ ਗਏ ਜੀ। ਉਹ ਚੋਰ ਵੀ ਅਜੇ ਫਰਾਰ ਨੇ, ਉਹਨਾਂ ਦਾ ਪਰਚਾ, ਚੋਰਾਂ ਦਾ ਪਰਚਾ ਵੀ ਨਹੀਂ ਕੀਤਾ ਗਿਆ ਗੋਬਿੰਦਗੜ੍ਹ ਥਾਣੇ। ਅਸੀਂ ਦੱਸੋ ਪ੍ਰਸ਼ਾਸਨ ਕੋਲੋਂ ਕੀ ਮੰਗ ਕਰ ਸਕਦੇ ਹਾਂ? ਅੱਜ ਸਾਨੂੰ ਮਜਬੂਰ ਹੋ ਕੇ ਹਾਈ ਕੋਰਟ 626 ਪੇਜ ਦਾ ਚਲਾਨ ਹੈ ਜੀ ਉਹ ਜਿਹੜਾ ਅੱਜ ਸਾਡੇ ਡਾਕੂਮੈਂਟ ਬਣੇ 626 ਪੇਜ, ਫੋਟੋ ਸਟੇਟ ਕਰਾਉਂਦੇ ਆ ਪੈਸੇ ਬੰਦੇ ਕੋਲ ਨਹੀਂ ਨਿਕਲੇ ਸਾਡੇ ਕੋਲੋਂ, ਇੰਨੇ ਫੋਟੋ ਸਟੇਟ ਹੋ ਗਏ ਜੀ। ਸਾਡਾ ਇਹਨਾਂ ਨੇ ਉਹ ਕੁਛ ਕੀਤਾ ਜੋ ਅਸੀਂ ਕਿਸੇ ਨੂੰ ਦੱਸ ਨਹੀਂ ਸਕਦੇ। ਹੁਣ ਸਾਡੇ ਤੇ ਖਤਰਾ ਵੀ ਤੈਨੂੰ ਸ਼ਰੇਆਮ ਗੋਲੀ ਮਰਵਾਉਣੀ ਰਿਕਾਰਡ ਹੈ। ਸੋਨੀ 5 ਲੱਖ ਰੁਪਈਆ ਕਿਸੇ ਬਦਮਾਸ਼ ਨੂੰ ਦੇ ਰਹੀ ਹੈ। ਮੈਂ ਕਹਿੰਦਾ ਰਿਕਾਰਡਿੰਗ ਉਹ ਕੱਢ ਕੇ ਸੁਣਾਈ ਜਾਵੇ ਜਨਤਾ ਸਾਹਮਣੇ ਵੀ 5 ਲੱਖ ਰੁਪਈਆ ਲੈ ਲਓ। ਕੋਈ ਵੀ ਵਾਰੰਟ ਅਫਸਰਾਂ ਨੂੰ ਇੱਥੇ ਤਿਆਰ ਨਹੀਂ ਹੁੰਦਾ ਇਹਦਾ ਨੈਟਵਰਕ ਦੇਖ ਕੇ ਜੀ, ਠੀਕ ਆ ਜੀ। ਇਹਦਾ ਵਿਚਾਰਾ ਆਪਣੀ ਜਿਹੜੇ ਵਾਰੰਟ ਅਫਸਰ ਸਾਹਿਬ ਨੇ ਆਪਣੀ ਜਾਨ ਜੋਖਮ 'ਚ ਦੇ ਕੇ ਫਿਰ ਇੱਥੇ ਪਹੁੰਚੇ ਨੇ ਜੀ। ਇਹਦੀ ਕੋਈ ਸੱਚਾਈ ਨਹੀਂ ਕਿਸੇ ਵੀ ਬਿਆਨ 'ਚ ਜੀ। ਅਸੀਂ ਵਿਦ ਪ੍ਰੂਫ ਜੋ ਇਹ ਕਹਿੰਦੀ ਉਸੇ ਦਾ ਪ੍ਰੂਫ ਹਾਜ਼ਰ ਕਰ ਸਕਦੇ ਹਾਂ ਜੀ, ਵਿਦ ਪ੍ਰੂਫ ਨੇ। ਪੰਜ ਗੇਮਾਂ ਨੇ, ਲੋਕਾਂ ਨੂੰ ਨੰਗਾ ਕਰਕੇ ਮੇਰੀ ਬੇਟੀ ਦੀ ਇੱਜ਼ਤ ਵੇਚੀ ਗਈ, ਮੇਰੀ ਭਤੀਜੀ ਦੀ ਇੱਜ਼ਤ ਵੇਚ ਵੇਚ ਕੇ ਮੇਰੇ ਭਰਾ ਤੇ ਗਲਤ ਇਲਜ਼ਾਮ ਲਾਇਆ ਗਿਆ। ਗਲਤ ਇਹਨਾਂ ਦੇ ਬੰਦਿਆਂ ਨੇ ਕੰਮ ਕੀਤਾ। ਮੇਰਾ ਭਰਾ ਉਹ ਸਦਮੇ 'ਚ ਤੇ ਪਾਰਾ ਪਲਾਨ ਕਰਕੇ ਮੰਜੇ ਤੇ ਪਿਆ ਜੀ, ਡਾਕਟਰੀ ਹੋਈ ਉਹਦਾ ਸਾਰਾ ਕੁਝ, ਪਰ ਸਾਨੂੰ ਲਾਰੇ ਲਾ ਕੇ ਪੁਲਿਸ ਬਾਹਰ ਕੱਢ ਦਿੰਦੀ ਹੈ। ਐਸਐਚਓ ਘਨੌਰ ਵੀ ਸਾਡਾ ਕੰਮ ਨਹੀਂ ਕਰ ਰਿਹਾ ਜੀ। ਹੁਣ ਦੇਖੋ 2 ਘੰਟੇ ਇੱਥੇ ਆਏ ਨੂੰ ਹੋ ਗਿਆ ਜੀ, ਕਿੱਥੋਂ ਫੋਨ ਕਰਦੇ ਆਂ ਤੇ ਹੁਣ ਤੱਕ ਨਹੀਂ ਪਹੁੰਚੇ। ਕਿੱਥੋਂ ਇਨਕਮ ਆਂਦੀ ਹੈ, ਕਿੱਥੋਂ ਇਨਕਮ ਆਂਦੀ ਹੈ, ਕਿੱਥੋਂ 50-50 ਹਜ਼ਾਰ ਵਾਲੇ ਸੂਟ ਆ ਜਾਂਦੇ ਨੇ, ਕਿੱਥੋਂ 20-20 ਤੋਲੇ ਸੋਨਾ ਪਾ ਲੈਂਦੇ ਆ। ਉਹ ਇਹਦਾ ਸਾਰਾ ਹੀ ਜਾਂਚ ਕਰਕੇ ਲੋਕਾਂ ਦੇ ਸਾਹਮਣੇ ਸੱਚ ਲਿਆਂਦਾ ਜਾਵੇ ਜੀ। ਸਾਡੀ ਜਾਨ ਨੂੰ ਖਤਰਾ ਹੈਗਾ, ਮੈਨੂੰ ਇਹ ਕਿਸੇ ਵੀ ਟਾਈਮ ਮਾਰ ਸਕਦੇ ਨੇ। ਮੇਰੀ ਮੌਤ ਦਾ ਜਿਹੜੇ ਇਹਦੇ ਬੰਦੇ 12 ਬੰਦੇ ਪਰਚੇ 'ਚ ਲਿਖੇ ਹੋਏ ਸੀ, ਉਹ ਬੰਦੇ ਜ਼ਿੰਮੇਦਾਰ ਹੋਣਗੇ ਜੀ।
ਮੁਕੱਦਮਾ ਦਰਜ ਹੋਇਆ, ਮੁਕੱਦਮਾ ਨੰਬਰ 39 18/4/2023 ਨੂੰ ਅਧੀਨ ਧਾਰਾ 363, 366, 370, 374, 376 2N, 323, 328, 342, 345, 346, 109, 120 B IPC PS Ghanaur, 4/6/17 POCSO Act।
ਅੱਜ ਕੀ ਲੋੜ ਵਾਰੰਟ ਅਫਸਰ ਵੱਲੋਂ ਰੇਡ?
ਇਹਨਾਂ ਦੇ ਇਹ ਇਹਨਾਂ ਦੀ ਜਿਹੜੀ ਬੰਦਈ ਮੁਕੱਦਮਾ ਹੈ, ਫੇਰ ਇਹਨਾਂ ਦੇ ਨਾਲ ਭੱਜਿਆ ਹੀ ਸੀਗੀ। ਇਹ ਇਹਨਾਂ ਨੇ ਦੁਬਾਰਾ ਵਾਰੰਟ ਅਫਸਰ ਨਿਯੁਕਤ ਕਰਾ ਕੇ ਅੱਜ ਇਹਨਾਂ ਨੂੰ ਇੱਥੇ ਖੰਨੇ ਤੋਂ ਅਰੈਸਟ ਕੀਤਾ ਜੀ।
ਤੇ ਕੀ ਕੀ ਜਿਹੜੇ ਪਹਿਲਾਂ ਜਿਹੜੇ ਜ਼ਮਾਨਤ ਤੇ ਸੀਗੇ ਕੇਸ ਦੇ ਵਿੱਚ?
ਨਹੀਂ, ਕੋਈ ਜ਼ਮਾਨਤ ਨਹੀਂ ਹੈ, ਸਾਡੇ ਤਾਂ ਕਾਬੂ ਨਹੀਂ ਆਏ ਸਾਡੇ ਕੋਲ ਜੀ।
ਇਹ ਪਰਿਵਾਰ ਆਰੋਪ ਲਗਾ ਰਿਹਾ ਜੀ, ਕੱਲ ਕੁੱਟ ਕੇ ਲੈ ਕੇ ਆਇਆ ਇਹ ਉੱਥੋਂ ਦੇ ਪਟਿਆਲੇ ਤੋਂ ਕਿਤੇ ਕਹਿ ਰਹੇ ਆ, ਤਾਂ ਤੁਹਾਡੇ ਧਿਆਨ 'ਚ ਮਾਮਲਾ ਹੈਗਾ ਇਹ?
ਅਰੈਸਟ ਸਾਡੇ ਧਿਆਨ 'ਚ ਨਹੀਂ ਆਇਆ ਵੀ ਸਾਨੂੰ ਕੌਣ ਕੁੱਟ ਕੇ ਲਿਆ, ਕੌਣ ਲਿਆ, ਸਾਨੂੰ ਇਸ ਬਾਰੇ ਨਹੀਂ,
ਤੇ ਖੰਨਾ ਕੋਰਟ ਦੇ ਵਿੱਚ ਕੀ ਕਰਨ ਆਏ ਸੀ ਅੱਜ ਇਹ?
ਇਹਦੇ ਬਾਰੇ ਜੀ ਮੈਨੂੰ ਨਹੀਂ ਪਤਾ ਕੀ ਕਰਨਾ ਸੀਗਾ।
ਤੇ ਹੁਣ ਤੁਸੀਂ ਕੀ ਐਕਸ਼ਨ ਲਿਆ, ਕੀ ਕਾਰਵਾਈ ਕੀਤੀ ਹੈ ਜੀ?
ਇਹਨਾਂ ਦੀ ਅਸੀਂ ਅਰੈਸਟ ਪਾ ਕੇ ਇਹਨਾਂ ਨੂੰ ਜੱਜ ਸਾਹਿਬ ਦੇ ਪੇਸ਼ ਕਰਾਂਗੇ ਜੀ।
ਤੇ ਕੋਈ ਰੈਕਟ ਵੀ ਹੈ ਜੀ ਇਹ? ਕੋਈ ਰੈਕਟ ਦੱਸ ਰਹੇ ਨੇ ਕਿ ਲੇਡੀ ਚਲਾ ਰਹੀ ਹੈ ਰੈਕਟ ਇਹ?
ਹਾਂ, ਸੈਕਸ ਸੋਨੀਆ ਬਾਹਮਣੀ ਜਿਹੜੀ ਇਹ ਸੈਕਸ ਰੈਕਟ ਚਲਾ ਰਹੀ ਹੈ, ਬਿਧੀ ਚੰਦ ਕਲੋਨੀ 'ਚ ਰਹਿੰਦੀ ਹੈ ਜੀ।
ਤੇ ਹੁਣ ਤੱਕ ਕਿੰਨੇ ਕੁ ਇਹੋ ਜਿਹੇ ਕਾਰਨਾਮੇ ਕਰ ਚੁੱਕੀ ਹੈ ਬੱਚਿਆਂ ਨੂੰ ਜੀ ਇਹ?
ਇਹਦੇ ਬਾਰੇ ਸਰ ਮੈਨੂੰ ਨਹੀਂ ਪਤਾ, ਮੈਂ ਤਾਂ ਜ਼ਿਲ੍ਹਾ ਪਟਿਆਲਾ ਦਾ ਰਹਿਣਾ, ਇੱਥੇ ਇਹ ਮੰਡੀ ਗੋਬਿੰਦਗੜ੍ਹ ਰਹਿੰਦੇ ਜੀ।
ਤੇ ਇਸ ਲੇਡੀ ਦੇ ਖਿਲਾਫ ਹੋਰ ਕੀ ਸਖਤ ਕਾਰਵਾਈ ਹੋਊਗੀ ਜੀ?
ਇਹ ਜੇਲ੍ਹ ਜਾਊਗੀ ਜੀ, ਇਹਦੇ ਖਿਲਾਫ ਬਣਦੀ ਕਾਰਵਾਈ ਜਿਹੜੀ ਹੋਈ ਵੀ ਹੈ, ਇਹਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਊਗੀ।
ਤੇ ਜਿਹੜੇ ਹੋਰ ਇਹ ਸਾਥੀ ਨੇ ਜੀ ਉਹਨਾਂ ਬਾਰੇ?
ਉਹਨਾਂ ਨੂੰ ਅਰੈਸਟ ਕਰਨਾ ਬਾਕੀ ਹੈ।
ਇੱਕ ਕੁੜੀ ਦੀ ਮਦਰ ਨੇ ਆਰੋਪ ਲਗਾਇਆ ਜੀ, ਇਹਨਾਂ ਦਾ ਮੁੰਡਾ ਵੀ ਇਹਨਾਂ ਨੇ ਬੰਧਕ ਬਣਾਇਆ ਪਿਆ ਜੀ, ਉਹ ਤੁਹਾਡੇ ਆਏ ਉਹ ਵੀ ਛੁਡਾਉਣ ਲਈ ਕੋਈ ਕਾਰਵਾਈ ਹੋਊਗੀ?
ਸਾਡੇ ਪਤਾ ਇਸ ਦਾ ਕਿਸ ਤਰ੍ਹਾਂ ਦਾ ਕੋਈ ਮੈਟਰ ਹੈ ਨਹੀਂ, ਨਾ ਹੀ ਸਾਨੂੰ ਇਹਦੇ ਬਾਰੇ ਪਤਾ ਹੈ।
ਤੇ ਹੁਣ ਕਿੱਥੇ ਲੈ ਕੇ ਚੱਲੇ ਸਰ?
ਅਸੀਂ ਇਹਨਾਂ ਨੂੰ ਹੁਣ ਥਾਣਾ ਘਨੌਰ ਦੇ ਵਿੱਚ ਲੈ ਜਾ ਰਹੇ ਹਾਂ ਜੀ। ਠੀਕ ਹੈ ਜੀ, ਇਹਨਾਂ ਨੂੰ ਸਵੇਰੇ ਜੱਜ ਸਾਹਿਬ ਦੇ ਪੇਸ਼ ਕੀਤਾ ਜਾਊ।